ਤੇ ਮੈਂ ਕੋਈ ਅੱਜ ਤੋਂ ਨਹੀਂ, ਮੈਂ ਜਦੋਂ ਤੋਂ ਫੇਮਸ ਹੋਇਆ ਕਲਾਕਾਰੀ 'ਚ, ਉਦੋਂ ਤੋਂ ਹੀ ਮੈਂ ਅਕਸਰ ਇਹ ਰਿਜ਼ਲਟ ਜਦੋਂ ਦੇਖਦਾ ਹੁੰਦਾ ਸੀ ਤਾਂ ਮੈਂ ਕਿਸੇ ਨਾ ਕਿਸੇ ਪੱਤਰਕਾਰ ਤੋਂ ਨੰਬਰ ਲੈ ਲੈਂਦਾ ਹੁੰਦਾ ਸੀ, ਜਿੱਥੋਂ ਖਬਰ ਲੱਗੀ ਹੁੰਦੀ ਸੀ, ਕਿ ਮੈਂ ਵਧਾਈ ਦੇਣੀ ਚਾਹੁੰਦਾ ਉਹਨਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਏ ਨੇ। ਤੇ ਉਹ ਉਦੋਂ ਮੈਂ ਬਤੌਰ ਭਗਵੰਤ ਮਾਨ ਦੇ ਤੌਰ ਤੇ ਕਰਦਾ ਸੀ ਫੋਨ, ਕਿ ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਸੀ ਵੀ ਕਈਆਂ ਨੂੰ ਤਾਂ ਯਕੀਨ ਨਹੀਂ ਆਉਂਦਾ ਸੀ ਵੀ ਜਿਹੜੇ ਸੀਡੀਆਂ ਕੈਸਟਾਂ ਵਾਲੇ ਭਗਵੰਤ ਮਾਨ, ਜੁਗਨੂ ਵਾਲੇ ਭਗਵੰਤ ਮਾਨ। ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਜਿਹਦੇ 'ਚ ਹੁਣ ਮੈਂ ਸਮਝ ਲਓ ਸਿੱਧਾ ਇਨਵੋਲਵ ਹਾਂ, ਤੇ ਹਰ ਰਿਜ਼ਲਟ ਜਿਹੜਾ, ਚਾਹੇ ਉਹ ਐਜੂਕੇਸ਼ਨ ਦਾ, ਚਾਹੇ ਉਹ ਹੈਲਥ ਦੇ ਵਿੱਚ ਰਿਜ਼ਲਟ ਜਿਹੜੇ ਨੇ, ਚਾਹੇ ਉਹ ਰੋਜ਼ਗਾਰ ਦੇ ਪਰਸੈਂਟੇਜ ਹੈ, ਚਾਹੇ ਉਹ ਇੰਡਸਟਰੀ ਕਿੰਨੀ ਆਈ, ਕਿੰਨੇ ਪੈਸੇ ਪੰਜਾਬ 'ਚ ਇਨਵੈਸਟ ਹੋਏ, ਚਾਹੇ ਉਹ ਸੜਕਾਂ ਦੀ ਗੱਲ ਕਰ ਲਓ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਓ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਸੜਕਾਂ ਬਣਾਉਣੀਆਂ ਨੇ, ਲਾਇਬ੍ਰੇਰੀਆਂ ਖੋਲ੍ਹਣੀਆਂ ਪਿੰਡਾਂ 'ਚ, ਹਰ ਸਕੋਰ ਜਿਹੜਾ, ਹਰ ਰਿਜ਼ਲਟ ਜਿਹੜਾ ਮੇਰੇ ਲਈ ਅਹਿਮੀਅਤ ਰੱਖਦਾ। ਸੋ ਜਦੋਂ ਮੈਂ ਅਖਬਾਰ 'ਚ ਪੜ੍ਹਿਆ, ਮੈਂ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ 2 ਦਿਨਾਂ ਬਾਅਦ ਹੁਣ 10ਵੀਂ ਦਾ ਵੀ ਆਉਣਾ ਤੇ ਆਪਾਂ ਇਕੱਠੇ ਹੀ ਬੁਲਾ ਕੇ ਚਾਹ ਪਾਣੀ ਪਿਆਉਂਦੇ ਹਾਂ ਘਰੇ। ਮੈਨੂੰ ਲੱਗਦਾ ਕਿ ਸ਼ਾਇਦ ਤੁਹਾਡੇ ਚੋਂ ਪਹਿਲੀ ਵਾਰ ਇੱਥੇ ਆਏ ਹੋਵੋਗੇ ਤੁਸੀਂ ਸਾਰੇ, ਪਹਿਲਾਂ ਤਾਂ ਕਦੇ ਕਿਸੇ ਨੇ ਬੁਲਾਇਆ ਨਹੀਂ। ਮਤਲਬ ਜੇ ਤੁਹਾਡੇ ਪਿੰਡ ਵੀ ਆ ਜਾਂਦੇ ਤਾਂ ਵੀ ਤੁਹਾਨੂੰ ਨੇੜੇ ਨਹੀਂ ਲੱਗਣ ਦਿੰਦੇ ਸੀ, ਤੇ ਤੁਸੀਂ ਸਾਡੇ ਘਰੇ ਆਏ ਹੋ। ਸੋ ਇਸ ਕਰਕੇ ਪਹਿਲਾਂ ਲੋਕਾਂ ਨਾਲੋਂ ਦੂਰੀਆਂ ਹੀ ਰੱਖੀਆਂ ਜਾਂਦੀਆਂ ਸੀ। ਪਰ ਫਿਊਚਰ ਦੇ ਵਕੀਲ ਵੀ ਇੱਥੇ ਬੈਠੇ ਨੇ, ਭਵਿੱਖ ਦੇ ਡਾਕਟਰ ਵੀ ਇੱਥੇ ਬੈਠੇ ਨੇ, ਫਿਊਚਰ ਦੇ ਇੰਜੀਨੀਅਰ ਵੀ ਇੱਥੇ ਬੈਠੇ ਨੇ, ਫਿਊਚਰ ਦੇ ਨੇਤਾ ਵੀ ਇੱਥੇ ਬੈਠੇ ਨੇ। ਸੋ ਜੋ ਜੋ ਤੁਹਾਡੀਆਂ ਇੱਛਾਵਾਂ ਨੇ, ਜੋ ਜੋ ਤੁਹਾਡੇ ਸੁਪਨੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਵਧਾਈ ਦੇਵਾਂਗਾ ਕਿ ਤੁਸੀਂ ਸੁਪਨਿਆਂ ਵੱਲ ਨੂੰ ਜਿਹੜੇ ਇੱਕ ਇੱਕ ਕਦਮ ਹੋਰ ਵੱਧ ਗਏ ਅੱਗੇ। ਔਰ ਉਸ ਤੋਂ ਗਾਹਾਂ ਅੱਗੇ ਵਧਾਈ ਦੇਵਾਂਗਾ ਮਾਪਿਆਂ ਨੂੰ ਜਿਨ੍ਹਾਂ ਨੇ ਤੁਹਾਨੂੰ ਮੌਕਾ ਦਿੱਤਾ ਕਿ ਬੇਟਾ ਖੁੱਲ੍ਹ ਕੇ ਪੜ੍ਹੋ, ਕਿਉਂਕਿ ਮੈਂ ਦੇਖਿਆ ਪਹਿਲੇ ਤਿੰਨ ਸਥਾਨਾਂ ਤੇ ਵੀ ਕੁੜੀਆਂ ਨੇ, 12ਵੀਂ 'ਚ ਵੀ ਤੇ 10ਵੀਂ 'ਚ ਵੀ ਪਹਿਲੇ ਤਿੰਨ ਸਥਾਨਾਂ ਤੇ ਕੁੜੀਆਂ ਨੇ। ਆਹ ਜਿਹੜੀ ਪਰਸੈਂਟੇਜ ਕਹਿੰਦੇ ਆ ਚੇਅਰਮੈਨ ਸਾਹਿਬ ਵੀ 91, 95, ਇਹ 4-5% ਜਿਹੜੀ ਵਿਗੜੀ ਹੋਊ, ਇਹ ਸਾਡੇ ਕਰਕੇ ਵਿਗੜੀ ਹੋਊ, ਇਹ ਮੁੰਡਿਆਂ ਕਰਕੇ ਵਿਗੜੀ ਹੋਊ, ਨਹੀਂ ਤਾਂ 100% ਹੀ ਆ ਜਾਂਦਾ ਕੁੜੀਆਂ ਦਾ ਰਿਜ਼ਲਟ ਤਾਂ। ਸੋ ਇਹ ਹੈਰਾਨੀ ਦੀ ਗੱਲ ਹੈ ਕਿ ਮੈਂ ਕੱਲ੍ਹ ਇਹ ਸਪੈਸ਼ਲੀ ਪਰਸੋਂ ਪੁੱਛਿਆ ਇਹ ਗੱਲ ਕਿ ਤੁਸੀਂ ਫਿਰ ਜੇ 650 ਚੋਂ 650 ਆ ਗਏ ਤਿੰਨ ਜਣਿਆਂ ਦੇ, ਤੁਸੀਂ ਫਿਰ ਰਿਜ਼ਲਟ ਕਿਵੇਂ ਪਹਿਲੇ ਨੰਬਰ ਤੇ? ਉਹ ਕਹਿੰਦੇ ਜੀ ਫਿਰ ਉਮਰ ਮੁਤਾਬਕ ਅਸੀਂ ਕਰਦੇ ਹਾਂ ਕਿ ਸਭ ਤੋਂ ਜਿਹੜੀ ਛੋਟੀ ਹੈ ਉਹਨੂੰ ਪਹਿਲੇ ਨੰਬਰ ਤੇ ਕਰ ਲੈਂਦੇ ਹਾਂ, ਸਭ ਤੋਂ ਉਸ ਤੋਂ ਛੋਟੀ ਦੂਜੇ ਨੰਬਰ ਤੇ, ਉਸ ਤੋਂ ਛੋਟੀ ਤੀਜੇ ਨੰਬਰ ਤੇ। ਪਰ ਮੇਰੇ ਲਈ ਤੁਸੀਂ ਤਿੰਨੋਂ ਹੀ ਜਿਹੜੀਆਂ ਉਹ ਪਹਿਲੇ ਨੰਬਰ ਤੇ ਹੀ ਹੋ, ਕਿਉਂਕਿ ਜੰਮਣ ਮਰਨ ਜਿਹੜਾ, ਜੰਮਣ ਮਰਨ ਉਹ ਆਪਣੇ ਹੱਥ 'ਚ ਨਹੀਂ ਹੈਗਾ, ਹੈ ਨਾ? ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ, ਪਰ ਤਿੰਨੇ ਹੀ ਸਾਡੇ ਲਈ ਤਾਂ ਬਰਾਬਰ ਹੋ। ਔਰ ਜਿਹੜੇ ਜਿਹੜੇ ਜਿਵੇਂ ਮੇਰੇ ਕੋਲ ਸਾਰਾ ਕੁਝ ਡਾਟਾ ਪਿਆ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ 98.54% ਜਿਹੜਾ ਪਾਸ ਹੋਏ ਨੇ ਬੱਚੇ, ਪਹਿਲਾ ਸਥਾਨ ਅੰਮ੍ਰਿਤਸਰ ਜ਼ਿਲ੍ਹੇ ਦਾ। ਸੋ 7009 ਸਕੂਲਾਂ ਚੋਂ 4024 ਸਕੂਲਾਂ ਦਾ ਰਿਜ਼ਲਟ 100% ਰਿਹਾ ਜੀ, 4024, ਹੈ ਨਾ? ਸੋ 16 ਵਿਦਿਆਰਥੀ ਜਿਹੜੇ ਨੇ ਮੈਰਿਟ ਲਿਸਟ 'ਚ ਆਉਣ ਵਾਲੇ, ਇਹ ਮੈਂ ਗੱਲ ਕਰਦਾ 10ਵੀਂ ਦੀ, 16 ਵਿਦਿਆਰਥੀ ਨੇ ਜਿਹੜੇ ਉਹ ਰਾਸ਼ਟਰੀ ਤੇ ਸਟੇਟ ਲੈਵਲ ਦੇ ਪਲੇਅਰ ਵੀ ਨੇ। ਸੋ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਸਾਰੇ ਪਾਸੇ ਹੁਸ਼ਿਆਰ ਹੁੰਦਾ। ਫਿਰ ਉਹ ਖੇਡਾਂ 'ਚ ਵੀ ਆਉਂਦਾ, ਉਹ ਕਲਚਰ ਐਕਟੀਵਿਟੀਆਂ 'ਚ ਵੀ ਉਹ ਅੱਗੇ ਹੁੰਦਾ, ਉਹਦਾ ਅਸਲ 'ਚ ਝਾਕਾ ਖੁੱਲ੍ਹ ਜਾਂਦਾ ਵੀ, ਕਿਉਂਕਿ ਮੈਂ ਵੀ ਇੱਦਾਂ ਹੀ ਕਰਦਾ ਸੀ। ਮੈਂ ਖੇਡਣ ਪਾਸੇ ਵਧੀਆ ਸੀ, ਪੜ੍ਹਾਈ 'ਚ ਵੀ ਵਧੀਆ ਸੀ, ਫਿਰ ਆਹ ਜਿਹੜੀ ਲਾਈਨ ਕਲਚਰ ਵਾਲੀ ਸੀ ਉਹਦੇ 'ਚ ਵੀ ਵਧੀਆ ਸੀ। ਸੋ 12ਵੀਂ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਦਾ ਹੀ ਹੈ ਕਿ 26 ਵਿਦਿਆਰਥੀ ਜਿਹੜੇ ਨੇ 12ਵੀਂ ਦੇ, ਉਹ ਨੈਸ਼ਨਲ ਜਾਂ ਸਟੇਟ ਲੈਵਲ ਦੇ ਪਲੇਅਰ, ਖੇਡਾਂ ਦੇ ਵਿੱਚ ਵੀ ਅਚੀਵਮੈਂਟ ਹੈ, ਉਹ ਸਰਟੀਫਿਕੇਟ ਅਲੱਗ ਮਿਲੇ ਹੋਣਗੇ। ਸੋ ਜਿਹੜੇ ਬੱਚੇ ਨੂੰ ਸਰਟੀਫਿਕੇਟਾਂ ਨਾਲ ਪਿਆਰ ਹੋ ਜੇ, ਪ੍ਰਸ਼ੰਸਾ ਪੱਤਰਾਂ ਨਾਲ, ਤੇ ਜਿਹੜੇ ਬੱਚੇ ਨੂੰ ਫਸਟ ਸੈਕਿੰਡ ਆਉਣ ਦੀਆਂ ਆਦਤਾਂ ਪੈ ਜਾਣ, ਬੱਚੇ ਨੂੰ ਚਾਅ ਹੋ ਜਾਂਦਾ, ਜਨੂੰਨ ਹੋ ਜਾਂਦਾ ਫਿਰ। ਸੋ ਜਨੂੰਨੀ ਹੋ ਕੇ ਹੀ ਕੰਮ ਜਿਹੜਾ ਉਹ ਕੋਈ ਸਿਰੇ ਚੜ੍ਹਦਾ। ਦੁਚਿੱਤੀ ਵਾਲੇ ਮਨ ਨਾਲ ਕੋਈ ਕੰਮ ਸਿਰੇ ਨਹੀਂ ਚੜ੍ਹ ਸਕਦਾ ਕਿ ਮੈਂ ਆਹ ਕਰਾਂ ਜਾਂ ਉਹ ਕਰਾਂ। ਆਹ ਸਟੇਜ ਜਿਹੜੀ ਹੈ ਤੁਹਾਡੀ ਬੜਾ ਕਰੂਸ਼ਲ ਸਟੇਜ ਹੈ। ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਨੇ ਬਹੁਤ ਵੱਡਾ ਮੋੜ ਲੈਣਾ। ਹੁਣ ਤੁਸੀਂ ਆਪਣੇ ਆਪਣੇ ਕੈਰੀਅਰ ਚੁਣਨੇ ਨੇ। ਤੁਸੀਂ ਕਮਰਸ ਜਾਣਾ ਹੈ, ਤੁਸੀਂ ਮੈਡੀਕਲ ਜਾਣਾ ਹੈ, ਤੁਸੀਂ ਇੰਜੀਨੀਅਰਿੰਗ ਜਾਣਾ ਹੈ, ਨਾਨ ਮੈਡੀਕਲ ਜਾਣਾ ਹੈ, ਤੁਸੀਂ ਆਰਟਸ ਵਾਲੇ ਪਾਸੇ ਜਾਣਾ ਹੈ, IPS ਵਾਲੇ ਪਾਸੇ ਜਾਓਗੇ, IAS ਵਾਲੇ ਪਾਸੇ ਜਾਓਗੇ। ਇੱਥੋਂ ਬਾਅਦ ਸ਼ੁਰੂ ਹੋਊਗਾ। ਹੁਣ ਬਹੁਤ ਕਮਾਲ ਦਾ ਇੱਕ ਪੁਆਇੰਟ ਐਸਾ ਆ ਗਿਆ ਕਿ ਇਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ। ਪੰਜਾਬ ਸਰਕਾਰ ਵੱਲੋਂ ਇਸ ਕੰਮ ਵਾਸਤੇ ਉਪਰਾਲੇ ਕੀਤੇ ਗਏ ਨੇ, ਕਰੀਅਰ ਗਾਈਡੈਂਸ, ਕਿ ਤੁਸੀਂ ਸਾਥੋਂ ਵੀ ਪੁੱਛ ਸਕਦੇ ਹੋ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ ਜੀ, ਇਹਦੇ 'ਚ ਕੀ ਕੀ ਅੱਗੇ ਦਿੱਕਤਾਂ ਆ ਸਕਦੀਆਂ ਨੇ, ਕਿੱਥੇ ਕਿੱਥੇ ਇਹਦੇ ਇੰਸਟੀਚਿਊਟ ਨੇ, ਇਹਦਾ ਕਿੱਥੇ ਕਿੱਥੇ ਲਾਇਬ੍ਰੇਰੀਆਂ ਮਿਲਣਗੀਆਂ, ਕਿਤਾਬਾਂ ਕਿੱਥੋਂ ਮਿਲਣਗੀਆਂ, ਸਾਰਾ ਕੁਝ। ਕਿਉਂਕਿ ਪਹਿਲਾਂ ਨਹੀਂ ਦੱਸਦੇ ਸੀਗੇ, ਮਤਲਬ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਕਾਲਜ ਚਲੇ ਗਏ 10ਵੀਂ ਤੋਂ ਬਾਅਦ। ਅੱਜ ਕੱਲ੍ਹ ਤਾਂ ਚਲੋ ਪਲੱਸ 2 ਕਾਲਜਾਂ ਸਕੂਲਾਂ 'ਚ ਹੋ ਗਈ, ਜਾਂ ਪਲੱਸ 2 ਤੋਂ ਬਾਅਦ ਚਲੇ ਗਏ ਤਾਂ ਪ੍ਰੋਸਪੈਕਟਸ ਲੈ ਲਏ, ਫਾਰਮ ਵੀ ਉਹਦੇ ਚੋਂ ਕੱਢ ਲਿਆ, ਨਾਮ ਵੀ ਭਰਤਾ, ਪਿਤਾ ਦਾ ਨਾਮ ਵੀ ਭਰਤਾ, ਐਡਰੈਸ ਵੀ ਭਰਤਾ, ਜਦੋਂ ਆਇਆ ਵੀ ਵਿਸ਼ੇ, ਉਦੋਂ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਲੈਣੇ ਨੇ। ਤੇ ਫਿਰ ਨਾਲ ਦਾ ਕੋਈ ਖੜ੍ਹਾ ਹੈ, ਉਹ ਇਕਨੋਮਿਕਸ ਨਾ ਲਈਂ, ਬਹੁਤ ਔਖੀ ਹੈ, ਤਾਂ ਇਹਦੀ ਥਾਂ 'ਤੇ ਤੂੰ ਪੰਜਾਬੀ ਉਹ ਲੈ ਲਾ ਜਾਂ ਫਿਜ਼ੀਕਲ ਐਜੂਕੇਸ਼ਨ ਲੈ ਲਾ। ਤੇ ਹੋ ਸਕਦਾ ਉਹਦੇ ਲਈ ਇਕਨੋਮਿਕਸ ਔਖੀ ਹੋਵੇ, ਮੇਰੇ ਲਈ ਸੌਖੀ ਹੋਵੇ। ਉਹ ਆਪਣੇ ਹਿਸਾਬ ਨਾਲ ਵਿਸ਼ੇ ਦੱਸਦਾ। ਜਾਂ ਮੈਥ ਨਾ ਲਈਂ, ਜਾਂ ਨਾਨ ਮੈਡੀਕਲ ਨਾ ਲਈਂ, ਜਾਂ ਮੈਡੀਕਲ ਨਾ ਲਈਂ, ਕਿਉਂਕਿ ਉਹਨਾਂ ਨੂੰ ਔਖੀ ਲੱਗਦੀ ਸੀ ਨਾ ਜਿਹੜੇ ਆਲੇ ਦੁਆਲੇ ਖੜ੍ਹੇ ਸੀ, ਸੀਨੀਅਰ ਕਹਾਉਂਦੇ ਸੀ ਆਪਣੇ ਆਪ ਨੂੰ। ਤੇ ਉੱਥੋਂ ਫਿਰ ਬੱਚੇ ਦਾ ਕਈ ਵਾਰੀ ਇਹੋ ਜਿਹੇ ਵੀ ਵਿਸ਼ੇ ਮਿਲ ਜਾਂਦੇ ਸੀ ਜਿਨ੍ਹਾਂ 'ਚ ਉਹਦਾ ਕੋਈ ਇੰਟਰਸਟ ਨਹੀਂ ਹੁੰਦਾ ਸੀ। ਸੋ ਅੱਜ ਕੱਲ੍ਹ ਤਾਂ ਇੰਨਾ ਜ਼ਿਆਦਾ ਖੁੱਲ੍ਹ ਗਿਆ ਕਰੀਅਰ ਦਾ ਜਿਹੜਾ ਸਕੋਪ ਕਿ ਹੁਣ ਕੋਈ ਇਕੱਲਾ ਇੰਜੀਨੀਅਰ, ਡਾਕਟਰ ਜਾਂ ਪਾਇਲਟ 'ਤੇ ਨਹੀਂ ਰਹਿ ਗਿਆ ਕੰਮ। ਹੁਣ ਤਾਂ ਬਹੁਤ ਜ਼ਿਆਦਾ ਦੁਨੀਆ ਜਿਹੜੀ ਖੁੱਲ੍ਹ ਗਈ ਹੈ ਔਰ ਉਹ ਸਬਜੈਕਟ ਜਿਹੜੇ ਆਪਾਂ ਸੋਚੇ ਵੀ ਨਹੀਂ ਸੀ, ਉਹਨਾਂ 'ਚੋਂ ਆਪਣੇ ਪਿੰਡਾਂ ਦੇ ਬੱਚੇ ਫਸਟ ਆ ਰਹੇ ਨੇ। ਉਹਨਾਂ 'ਚੋਂ ਮੇਰੇ ਕੋਲ ਇਹ ਵੀ ਪ੍ਰਤੀਸ਼ਤਤਾ ਹੈਗੀ ਹੈ ਕਿ ਆਪਣੇ ਪਿੰਡਾਂ ਦੇ ਜਿਹੜੇ ਪੇਂਡੂ ਖੇਤਰਾਂ ਦੇ ਸਕੂਲਾਂ 'ਚ 96.9%, 09% ਜਿਹੜਾ ਉਹ ਪਾਸ ਹੋਏ ਨੇ ਬੱਚੇ। ਸ਼ਹਿਰੀ ਸਕੂਲਾਂ ਦੇ 94.71, 94.71। ਸੋ ਪਿੰਡਾਂ ਵਾਲੇ ਬੱਚੇ ਜ਼ਿਆਦਾ ਮਿਹਨਤ ਕਰਦੇ, ਕਿਉਂਕਿ ਪਤਾ ਕੀ ਹੈ, ਜਦੋਂ ਬੱਚੇ ਨੂੰ ਇਹ ਹੋਵੇ ਕਿ ਆਹ ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ, ਆਹ ਕਿਤਾਬ ਜਿਹੜੀ ਹੈ ਉਹ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ, ਹੋਰ ਕੋਈ ਤਰੀਕਾ ਨਹੀਂ, ਮੈਂ ਪੜ੍ਹ ਲਾਂ, ਤਾਂ ਫਿਰ ਬੱਚਾ, ਜਿਵੇਂ ਆਪਾਂ ਕਹਿੰਦੇ, ਸਾਧ ਬਣ ਕੇ ਬਣਨਾ ਪੈਂਦਾ ਇਹਦੇ ਵਾਸਤੇ ਤਾਂ। ਸੋ ਫਿਰ ਬੱਚਾ ਬਹੁਤ ਜਨੂੰਨ ਨਾਲ ਪੜ੍ਹਦਾ। ਤੇ ਇਹੀ ਕਾਰਨ ਹੈ ਕਿ ਅੱਛਾ, ਮੈਰਿਟ ਲਿਸਟ 'ਚ ਤਾਂ ਆਏ ਨੇ, ਅੰਮ੍ਰਿਤਸਰ ਵਾਲੇ ਫਸਟ ਆਏ ਨੇ, ਪਰ ਜਿਹੜੇ ਟੌਪ 3 ਵਾਲੇ ਦੋਨੇ, ਉਹਦਾ ਸਾਰਾ ਮਾਲਵਾ ਹੀ ਹੈ ਸਾਰਾ, ਹੈ ਨਾ।